ਕੀ ਗੱਲ ਦੀਦੀ, ਮੈਂ ਤੁਹਾਡੇ ਤੋਂ ਪਹਿਲਾਂ ਪੁੱਛਿਆ ਮੰਮੀ ਨੂੰ ਪੇਕੇ ਜਾਣ ਵਾਸਤੇ ਤੇ ਮੰਮੀ ਨੇ ਮੈਨੂੰ ਹਾਂ ਵੀ ਕਰਤੀ ਆ, ਤੇ ਤੁਸੀਂ ਮੇਰੇ ਮਗਰੇ ਤਿਆਰ ਹੋ ਗਏ ਜੇ। ਮੰਮੀ, ਤੁਸੀਂ ਮੈਨੂੰ ਆਪ ਹੀ ਦੱਸੋ, ਤੁਸੀਂ ਮੈਨੂੰ ਹਾਂ ਕੀਤੀ ਹੈ ਨਾ ਪੇਕੇ ਜਾਣ ਵਾਸਤੇ?
ਹਾਂ ਪੁੱਤ, ਮੈਂ ਤੇ ਤੈਨੂੰ ਕਿਹਾ ਸੀ, ਤੇ ਹੁਣ ਤੇਰੀ ਜਠਾਣੀ ਤਿਆਰ ਹੋ ਪਈ ਆ, ਤੂੰ ਆਪ ਹੀ ਪੁੱਛ ਲੈ ਇਹਨੂੰ, ਇਹ ਕੀ ਕਹਿੰਦੀ ਆ।
ਮੰਮੀ, ਮੈਂ ਦੀਦੀ ਨੂੰ ਕੀ ਪੁੱਛਾਂ? ਤੁਸੀਂ ਆਪ ਦੀਦੀ ਨੂੰ ਕਹੋ ਕਿ ਇਹਨੇ ਪਹਿਲਾਂ ਪੁੱਛਿਆ ਸੀ, ਇਹਨੂੰ ਪਹਿਲਾਂ ਜਾ ਲੈਂਦੇ।
ਕਿਰਨ, ਭਾਵੇਂ ਪਹਿਲਾਂ ਤੂੰ ਪੁੱਛਿਆ ਸੀ ਤੇ ਭਾਵੇਂ ਮੈਂ ਪੁੱਛਿਆ ਸੀ, ਮੈਂ ਆਪਣੇ ਭਰਾ ਨੂੰ ਹਾਂ ਕਰਤੀ, ਉਹ ਮੈਨੂੰ ਲੈਣ ਆਉਣ ਲੱਗਾ ਵਾ, ਤਾਂ ਕਰਕੇ ਪਹਿਲਾਂ ਮੈਂ ਜਾਣਾ ਵਾ। ਤੂੰ ਵੇਖ ਲੈ ਕਿੱਦਾਂ ਕਰਨੀ ਆ।
ਦੀਦੀ, ਇਹ ਕਿਦਾਂ ਦੀ ਗੱਲ ਹੋਈ? ਪਹਿਲਾਂ ਮੰਮੀ ਨੂੰ ਮੈਂ ਪੁੱਛਿਆ ਵਾ ਤੇ ਮੈਂ ਪਹਿਲਾਂ ਜਾਣਾ ਵਾ।
ਵੇਖ ਕਿਰਨ, ਮੈਂ ਵੱਡੀ ਆ, ਇਸ ਕਰਕੇ ਪੇਕੇ ਜਾਣ ਦਾ ਪਹਿਲਾ ਹੱਕ ਵੀ ਮੇਰਾ ਬਣਦਾ ਵਾ, ਤੇ ਮੈਂ ਆਪਣੇ ਪੇਕਿਆਂ ਨੂੰ ਹਾਂ ਕਰ ਦਿੱਤੀ ਆ, ਤੇ ਤੂੰ ਵੇਖ ਲੈ ਕਿੱਦਾਂ ਕਰਨੀ ਆ। ਲਿਓ ਮੰਮੀ ਜੀ ਦਾਲ।
ਮੰਮੀ।
ਨਹੀਂ ਬਸ ਕਰ ਜੋ ਤੁਸੀਂ ਦੋਵੇਂ ਜਾਣੀਆਂ, ਕਿੱਦਾਂ ਸੱਸ ਦੇ ਸਾਹਮਣੇ ਲਤਰ ਲਤਰ ਬੋਲੀ ਜਾਂਦੀਆਂ ਵਾ। ਤੋਹਾਂ ਦੋਵਾਂ ਚੋਂ ਕਿਸੇ ਨੇ ਪੇਕੇ ਨਹੀਂ ਜਾਣਾ। ਮੈਂ ਤੁਹਾਡੇ ਪੇਕਿਆਂ ਨੂੰ ਆਪੇ ਫੋਨ ਕਰਕੇ ਆਖ ਦਿੰਨੀ ਆ ਵੀ ਇਹਨਾਂ ਦੋਵਾਂ ਨੂੰ ਕੋਈ ਨਾ ਲੈਣ ਆਵੇ।
ਆਹ ਵੇਖ ਲੈ ਕਿਰਨ, ਇਹ ਸਾਰਾ ਕੁਝ ਤੇਰੀ ਵਜ੍ਹਾ ਨਾਲ ਹੋਇਆ। ਜੇ ਤੂੰ ਮੈਨੂੰ ਪੇਕੇ ਜਾਣ ਦਿੰਦੀ ਪਹਿਲਾਂ, ਤੇ ਮੰਮੀ ਨੇ ਸਾਨੂੰ ਦੋਵਾਂ ਨੂੰ ਨਹੀਂ ਰੋਕਣਾ ਪੇਕੇ ਜਾਣ ਤੋਂ।
ਦੀਦੀ, ਜੇ ਇਹੋ ਗੱਲ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਮੈਨੂੰ ਪਹਿਲਾਂ ਪੇਕੇ ਜਾਣ ਦਿੰਦੇ ਤੇ ਮੰਮੀ ਨੇ ਸਾਡੇ ਨਾਲ ਆਹ ਕੁਝ ਨਹੀਂ ਕਰਨਾ।
ਕਿਰਨ, ਆਹ ਟਾਈਮ ਸਾਡਾ ਇੱਕ ਦੂਜੇ ਨੂੰ ਦੋਸ਼ ਦੇਣ ਦਾ ਨਹੀਂ ਹੈਗਾ। ਤੂੰ ਇਹ ਸੋਚ ਕਿ ਜੇ ਮੰਮੀ ਨੇ ਸਾਨੂੰ ਦੋਨਾਂ ਨੂੰ ਸੱਚੀ ਪੇਕੇ ਜਾਣ ਤੋਂ ਮਨਾ ਕਰਤਾ ਤੇ ਫਿਰ ਆਪਾਂ ਕੀ ਕਰਾਂਗੀਆਂ?
ਹਾਂਜੀ ਦੀਦੀ, ਮੰਮੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਨਾਉਣਾ ਪੈਣਾ ਵਾ ਕਿ ਸਾਨੂੰ ਪੇਕੇ ਜਾਣ ਦਿਓ।
ਕਿਰਨ, ਮਨਾਉਣਾ ਤੇ ਪੈਣਾ ਵਾ, ਪਰ ਜੇ ਤੂੰ ਪਹਿਲਾਂ ਮੈਨੂੰ ਪੇਕੇ ਜਾਣ ਦੇਂਗੀ, ਫਿਰ ਤੇਰਾ ਮੈਂ ਸਾਥ ਦੇਵਾਂਗੀ, ਨਹੀਂ ਤੇ ਤੇਰਾ ਮੈਂ ਸਾਥ ਨਹੀਂ ਦੇਣਾ।
ਦੀਦੀ, ਇਹ ਗੱਲ ਬਾਅਦ ਚ ਸੋਚਾਂਗੀਆਂ ਕਿ ਪਹਿਲਾਂ ਕਿੰਨੇ ਜਾਣਾ ਵਾ ਤੇ ਬਾਅਦ ਚੋਂ ਕਿੰਨੇ ਜਾਣਾ ਵਾ। ਪਹਿਲਾਂ ਜਾ ਕੇ ਤੇ ਮੰਮੀ ਨੂੰ ਮਨਾਈਏ, ਨਹੀਂ ਤੇ ਜਿਹੜੀਆਂ ਚਾਰ ਛੁੱਟੀਆਂ ਮਿਲੀਆਂ ਨਾ, ਇਹ ਵੀ ਸਾਡੀਆਂ ਰਹਿ ਜਾਣੀਆਂ।
ਚੱਲ ਕਿਰਨ। ਮੰਮੀ ਜੀ, ਤੁਸੀਂ ਸਾਨੂੰ ਪੇਕੇ ਜਾਣ ਤੋਂ ਮਨਾ ਨਾ ਕਰੋ। ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਕਰਾਂਗੀਆਂ। ਤੁਸੀਂ ਆਪੇ ਦੱਸ ਦਿਓ ਕਿ ਕੌਣ ਪਹਿਲਾਂ ਜਾਏਗੀ ਤੇ ਕੌਣ ਮਗਰੋਂ ਜਾਏਗੀ। ਕਿਉਂ ਕਿਰਨ?
ਹਾਂਜੀ ਮੰਮੀ, ਤੁਸੀਂ ਜਿੱਦਾਂ ਕਹੋਗੇ ਨਾ ਆਪਾਂ ਉੱਦਾਂ ਕਰਾਂਗੀਆਂ। ਤੁਸੀਂ ਬਸ ਸਾਨੂੰ ਪੇਕੇ ਜਾਣ ਤੋਂ ਮਨਾ ਨਾ ਕਰੋ।
ਹੁਣ ਬੜੀਆਂ ਤੁਸੀਂ ਮੇਰੀਆਂ ਮਿੰਨਤਾਂ ਕਰਦੀਆਂ ਜੇ, ਜਦੋਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਉਦੋਂ ਬੜੀਆਂ ਤੁਸੀਂ ਮੇਰੇ ਸਿਰ ਤੇ ਚੜ੍ਹਦੀਆਂ ਸੀ।
ਉਹ ਨਾ ਮੰਮੀ ਜੀ, ਸਾਡੇ ਕੋਲ ਗਲਤੀ ਹੋ ਗਈ।
ਹਾਂਜੀ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਕਰਾਂਗੀਆਂ, ਬਸ ਤੁਸੀਂ ਸਾਨੂੰ ਪੇਕੇ ਜਾਣ ਤੋਂ ਨਾ ਰੋਕੋ।
ਇਹੋ ਗੱਲ ਤੇ ਤੁਹਾਨੂੰ ਮੈਂ ਸਮਝਾਉਂਦੀ ਹਾਂ ਵੀ ਚੱਲ ਛੁੱਟੀਆਂ ਪਈਆਂ ਆ, ਕੋਈ ਦੋ ਦਿਨ ਪਹਿਲਾਂ ਚੱਲ ਜੇਗੀ ਤੇ ਕੋਈ ਦੋ ਦਿਨ ਬਾਅਦ ਚ ਚੱਲ ਜੇਗੀ, ਘਰੇ ਕੰਮ ਦਾ ਔਖਾ ਨਾ ਹੋਏਗਾ, ਪਰ ਤੁਹਾਨੂੰ ਮੇਰੀ ਗੱਲ ਕਿੱਥੇ ਸਮਝ ਆਉਂਦੀ ਸੀ?
ਨਹੀਂ ਨਹੀਂ ਮੰਮੀ ਜੀ, ਤੁਸੀਂ ਸਾਨੂੰ ਜਵਾਬ ਨਾ ਦਿਵੋ। ਜੇ ਮੈਂ ਪਹਿਲਾਂ ਚੱਲ ਜਾਂਗੀ ਤੇ ਕਿਰਨ ਘਰ ਸਾਂਭ ਲਏਗੀ, ਜੇ ਕਿਰਨ ਚੱਲ ਜਾਏਗੀ ਤੇ ਮੈਂ ਘਰ ਸਾਂਭ ਲਾਂਗੀ। ਤੁਸੀਂ ਜਿੱਦਾਂ ਕਹੋਗੇ ਸਾਨੂੰ ਉੱਦਾਂ ਮਨਜ਼ੂਰ ਆ।
ਜੇ ਇਹੋ ਗੱਲ ਮੇਰੀ ਪਹਿਲਾਂ ਮੰਨ ਲੈਂਦੀਆਂ ਨਾ ਤੇ ਇੰਨੀਆਂ ਔਖੀਆਂ ਨਾ ਹੁੰਦੀਆਂ। ਜਿੱਥੇ ਘਰ ਦੇ ਵਿੱਚ ਦੋ ਨਵਾਂ ਹੋਣ ਨਾ, ਉਹਨਾਂ ਨੂੰ ਅੱਗਾ ਪਿੱਛਾ ਕਰਨਾ ਹੀ ਪੈਂਦਾ ਆ, ਕਿਉਂਕਿ ਜਨਾਨੀਆਂ ਨੂੰ ਪੇਕਾ ਘਰ ਵੀ ਵੇਖਣਾ ਪੈਂਦਾ ਆ ਤੇ ਸਹੁਰਾ ਘਰ ਵੀ ਵੇਖਣਾ ਪੈਂਦਾ ਆ ਵੀ ਕੋਈ ਔਖਾ ਨਾ ਹੋਏ। ਤਾਂ ਕਰਕੇ ਜੇ ਦੋ ਜਣੀਆਂ ਹੈਗੀਆਂ ਜੇ ਨਾ ਤੇ ਰਲ ਮਿਲ ਕੇ ਟਾਈਮ ਲੰਘਾ ਲਓ। ਉਹਨਾਂ ਵਿਚਾਰੀਆਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਸਵੇਰੇ ਜਾ ਕੇ ਤੇ ਸ਼ਾਮਾਂ ਨੂੰ ਮੁੜਨਾ ਪੈਂਦਾ ਆ।
ਹਾਂਜੀ ਮੰਮੀ, ਤੁਸੀਂ ਸਹੀ ਕਿਹਾ, ਤੁਸੀਂ ਜਿੱਦਾਂ ਕਹੋਗੇ ਆਪਾਂ ਉੱਦਾਂ ਕਰ ਲਾਂਗੀਆਂ। ਤੇ ਦੀਦੀ, ਤੁਸੀਂ ਪਹਿਲਾਂ ਚੱਲ ਜਾਓ ਜੇ ਤੁਹਾਡਾ ਵੀਰ ਆਉਂਦਾ, ਤੇ ਮੈਂ ਬਾਅਦ ਚ ਚੱਲ ਜਾਂਗੀ।